ਤੁਹਾਡੇ ਸਿੱਖਾਂ ਨੇ ਸਾਨੂੰ ਬੇਇੱਜ਼ਤੀ ਕਰਾਤਾ, ਆਪਣੀ ਭੈਣ ਕਹਿ ਕੇ ਥਾਣਿਆਂ 'ਚ ਘੁਮਾਤਾ ਹੈ। ਹੁਣ ਇਸ ਤੋਂ ਵੱਡੀ ਕੀ ਗੱਲ ਹੋਊਗੀ?
ਸਿਕਿਉਰਿਟੀ ਮਿਲਣ ਤੋਂ ਬਾਅਦ ਤਾਂ ਕੁੜੀ ਦਾ ਬੋਲਣ ਦਾ ਰਵੱਈਆ ਹੀ ਚੇਂਜ ਹੋ ਗਿਆ।
शक्ल देखो कितनी भोली है, लेकिन अंदर से लोमड़ी है।
ਦੋ ਚਾਰ ਬਾਬੇ ਉੱਠ ਕੇ ਮੇਰੇ ਬਾਰੇ ਕਹਿ ਰਹੇ ਨੇ ਜੀ ਇਹ ਨੇ ਗੰਦ ਪਾਇਆ। ਕਿਉਂਕਿ ਤੁਸੀਂ ਗੰਦ ਹੀ ਦੇਖਿਆ।
DEEPIKA LUTHRA ਨੂੰ ਸ਼ਾਇਦ ਸੁਰੱਖਿਆ ਮਿਲ ਗਈ। ਹਾਂਜੀ, ਮੈਂ ਹੁਣੇ ਪੜ੍ਹ ਰਿਹਾ।
ਲੂਥਰਾ ਜੀ ਵਧਾਈ ਹੋਵੇ।
ਆ ਤਾਂ ਮੈਨੂੰ ਜਿਉਂਦੇ ਜੀ ਮਾਰਦਾ ਪਿਆ, ਕੌਣ ਇਹ?
ਜਿਸ ਦੀ ਹੱਤਿਆ ਹੋਈ ਉਸ ਦੇ ਸੋਸ਼ਲ ਮੀਡੀਆ ਅਕਾਊਂਟ ਤੇ 50,000 ਫੋਲੋਅਰ ਵੱਧ ਜਾਂਦਾ ਉਸ ਦੇ ਮਰਨ ਤੋਂ ਬਾਅਦ ਹੀ।
ਇਹਨਾਂ ਨੂੰ ਸਾਲਿਆਂ ਨੂੰ ਇਹਨਾਂ ਨੂੰ ਸਮਝ ਹੀ ਨਹੀਂ ਆ ਰਹੀ ਕੀ ਕਰੀ ਜਾਂਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋਸ਼ਲ ਮੀਡੀਆ ਇਨਫਲੂਐਂਸਰ KAMAL KAUR ਭਾਬੀ, ਜੋ ਕਿ ਕੰਚਨ ਕੁਮਾਰੀ ਦੇ ਨਾਮ ਤੋਂ ਵੀ ਜਾਣੀ ਜਾਂਦੀ ਆ, ਉਸ ਦੀ ਹੱਤਿਆ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਆ। KAMAL KAUR ਭਾਬੀ ਜੋ ਕਿ ਆਪਣੀ ਵੀਡੀਓ ਵਿੱਚ ਵੁਲਗੈਰਿਟੀ ਤੇ ਅਸ਼ਲੀਲਤਾ ਫੈਲਾਉਂਦੀ ਸੀ, ਇਸ ਹੱਤਿਆ ਤੋਂ ਬਾਅਦ ਨਿਹੰਗ ਸਿੰਘ amritpalsinghmehron ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪੋਸਟ ਕੀਤੀ, ਜਿਸ ਵਿੱਚ ਉਹ ਕਹਿੰਦੇ ਨੇ ਕਿ ਉਸ ਨੂੰ ਮੈਂ ਮਾਰਿਆ ਹੈ ਕਿਉਂਕਿ ਕੌਮ ਦੀ ਮਰਿਆਦਾ ਦੀ ਰਾਖੀ ਜ਼ਰੂਰੀ ਸੀ। amritpalsinghmehron ਦੀ ਸਪੋਰਟ ਵਿੱਚ ਬਹੁਤ ਲੋਕ ਆਏ ਨੇ। ਬਹੁਤ ਲੋਕ ਇਹ ਕਹਿ ਰਹੇ ਨੇ ਕਿ ਬਹੁਤ ਵਧੀਆ ਕੰਮ ਕੀਤਾ amritpalsinghmehron ਨੇ, ਜੋ ਕਿ ਉਸ ਕੁੜੀ ਨੂੰ ਮਾਰ ਦਿੱਤਾ ਹੈ ਕਿਉਂਕਿ ਉਹ ਬਹੁਤ ਜ਼ਿਆਦਾ ਗੰਦ ਫੈਲਾ ਰਹੀ ਸੀ। ਕਿ ਸ਼ੁਕਰ ਹੈ ਕਿਸੇ ਨੇ ਆਵਾਜ਼ ਚੱਕੀ ਗੰਦ ਦੇ ਖਿਲਾਫ। ਪਰ ਦੂਜੇ ਪਾਸੇ ਲੋਕ ਕਹਿ ਰਹੇ ਨੇ ਕਿ ਕੰਟੈਂਟ ਉਹ ਚਾਹੇ ਗੰਦਾ ਬਣਾਉਂਦੀ ਸੀ ਜਾਂ ਜਿਵੇਂ ਦਾ ਮਰਜ਼ੀ ਬਣਾਉਂਦੀ ਸੀ, ਬਟ ਉਸ ਦੀ ਜਾਨ ਲੈ ਲੈਣਾ ਇਹ ਸਹੀ ਨਹੀਂ ਹੈਗਾ।
ਇਹ ਤਾਂ ਬਹੁਤ ਹੀ ਵੱਡਾ ਕੰਮ ਹੋ ਗਿਆ ਜੀ। ਚੱਕਦੇ ਕੋਈ ਬੰਦਾ ਅੰਮ੍ਰਿਤਪਾਲ ਸਿੰਘ ਨਾਮ ਮੈਂ ਸੁਣਿਆ, ਭਾਈ ਛਾ ਗਏ, ਸਲੂਟ ਹੈ, ਬਹੁਤ ਵਧੀਆ ਕੰਮ ਤੇ ਦੁੜ ਫਿੱਟੇ ਮੂੰਹ ਤੁਹਾਡਾ, ਤੁਹਾਡੇ ਸਾਰੇ ਬੰਦਿਆਂ ਦਾ। ਯੋਧੇ ਨਿਹੱਥੇ ਤੇ ਨਹੀਂ ਹੱਥ ਚੱਕਦੇ, ਔਰਤਾਂ ਤੇ ਨਹੀਂ ਹੱਥ ਚੱਕਦੇ, ਬੱਚਿਆਂ ਤੇ ਨਹੀਂ ਚੱਕਦੇ। ਤੁਸੀਂ ਉਹਨੂੰ ਸਮਝਾਉਣਾ ਸੀਗਾ, ਕੰਪਲੇਨ ਕਰੋ ਕਿ ਜਿਸ ਕੌਮ ਤੇ ਸਾਰੀ ਦੁਨੀਆ ਮਾਣ ਕਰਦੀ, ਉਹ ਕੌਮ ਕਰ ਕੀ ਰਹੀ ਵਿਚਾਰੀ। ਐਨੇ ਤੁਸੀਂ ਵਿਹਲੇ ਹੋ ਗਏ, ਕੌਣ ਨੱਚ ਰਹੀ, ਕੌਣ ਛੋਟੇ ਕੱਪੜੇ ਪਾ ਰਹੀ ਨੂੰ ਚੱਕ ਕੇ ਮਾਰ ਦੋ। ਵਾਹ ਜੀ ਵਾਹ, ਤੁਹਾਨੂੰ ਇੰਨੀ ਦਲੇਰੀ ਹੈ। ਬਹੁਤ ਸਾਰੇ ਹੋਰ ਅਤਿਆਚਾਰ ਹੋ ਰਹੇ ਦੁਨੀਆ 'ਚ, ਜਾ ਕੇ ਜਾਓ, ਸੰਭਾਲੋ ਜਾ ਕੇ ਯਾਰ।
ਆਹ ਦੇਖ ਲਓ, ਗਿਆਨ ਵੀ ਕੌਣ ਦੇ ਰਿਹਾ ਵਾ। ਗਲ ਵਿੱਚ ਖੰਡੇ ਵਾਲਾ ਲੋਕਟ ਪਾ ਕੇ ਜਿਹੜਾ ਬੰਦਾ ਲੁੱਚੀਆਂ ਹਰਕਤਾਂ ਕਰਦਾ ਰਿਹਾ ਵਾ।
ਜੇ ਸਾਡੇ ਸਿਰ ਪਈ ਆ, ਅਸੀਂ ਝੱਲ ਰਹੇ ਨਾ, ਉਹ ਵਿੱਚ ਕੀ ਲੈਣ ਆਉਂਦੇ ਆ?
ਇਹ ਕੇਸ ਕਿਸੇ ਇਨਫਲੂਐਂਸਰ ਦੀ ਮੌਤ ਨਹੀਂ ਬਲਕਿ ਇੱਕ ਡਿਬੇਟ ਬਣ ਚੁੱਕੀ ਹੈ ਕਿ ਲੋਕ ਕਾਨੂੰਨ ਹੱਥ ਵਿੱਚ ਲੈ ਸਕਦੇ ਨੇ, ਕਿ ਇੱਦਾਂ ਹੀ ਕਿਸੇ ਨੂੰ ਵੀ ਸਜ਼ਾ ਦੇ ਸਕਦੇ ਨੇ। ਤੇ ਲੋਕਾਂ ਦਾ ਸਵਾਲ ਇਹ ਹੈ ਕਿ ਕੰਟੈਂਟ ਸਹੀ ਹੈ ਜਾਂ ਗਲਤ, ਇਹ ਨਹੀਂ ਮੈਟਰ ਕਰਦਾ, ਕਿ ਕਿਸੇ ਨੂੰ ਮਾਰ ਦੇਣਾ ਇਹ ਕਿੱਥੋਂ ਤੱਕ ਜਾਇਜ਼ ਹੈਗਾ ਵਾ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ amritpalsinghmehron ਨੇ ਇਹ ਕਰਕੇ ਸਹੀ ਕੀਤਾ ਜਾਂ ਗਲਤ। ਕਾਫੀ ਲੋਕ ਇਹ ਵੀ ਕਹਿ ਰਹੇ ਆ ਕਿ ਪਿਆਰ ਨਾਲ ਸਮਝਾ ਕੇ ਵੀ ਗੱਲ ਕੀਤੀ ਜਾ ਸਕਦੀ ਹੈ, ਇੱਦਾਂ ਮਾਰ ਦੇਣਾ ਸਹੀ ਨਹੀਂ ਹੈਗਾ। ਬਟ ਪਿਆਰ ਨਾਲ ਤਾਂ ਸਮਝਾਇਆ ਸੀਗਾ, ਇੱਦਾਂ ਦੀ ਗੱਲ ਨਹੀਂ ਆ। ਤੁਹਾਨੂੰ ਕੁਛ ਕੁ ਵੀਡੀਓ ਮੈਂ ਦਿਖਾ ਦਿੰਦਾ।
ਤੁਹਾਡੇ ਨਾਲ ਜੁੜੇ ਆ, ਕੋਈ ਚੰਗੀ ਚੀਜ਼ ਪੇਸ਼ ਕਰੋ ਹਨਾ, ਤੇ ਤੁਸੀਂ ਵਧੀਆ ਕੰਮ ਕਰੋ ਆਪਦਾ। ਕੋਈ ਨਾ ਭੈਣੇ, ਸਾਡੀ ਕਿਸੇ ਨਾਲ ਤੁਹਾਡੇ ਨਾਲ ਕੋਈ ਦੁਸ਼ਮਣੀ ਜਾਂ ਅਸੀਂ ਗੁੱਸੇ ਨਹੀਂ, ਪਰ ਗੁੱਸਾ ਆਉਂਦਾ ਜਦੋਂ ਤੁਸੀਂ ਮੈਨੂੰ ਦੱਸੋ ਕੀ ਸੋਚ ਕੇ ਤੁਸੀਂ ਇਹ ਕਹਿ ਰਹੇ ਆ ਵੀ ਅਸੀਂ ਠਰਕੀ ਤੀਵੀਆਂ। ਪੰਜਾਬ ਦੀਆਂ ਕੁੜੀਆਂ ਵੀ ਠਰਕੀ ਹੋ ਸਕਦੀਆਂ ਭੈਣੇ, ਦੱਸ। ਤੁਹਾਨੂੰ ਗਲਤ ਨਹੀਂ ਕਿਹਾ ਅਸੀਂ, ਇਹ ਕਿਹਾ ਤੁਸੀਂ ਗਲਤ ਨਹੀਂ, ਤੁਸੀਂ ਸਹੀ ਆ। ਪਰ ਇੱਕ ਗੱਲ ਦੱਸੋ, ਜਿਹੜੇ ਕੰਮ ਤੁਸੀਂ ਕਰਦੇ ਉਹਦੇ ਨਾਲ ਗੰਦ ਪੈ ਰਿਹਾ ਸੀ ਜਾਂ ਨਹੀਂ ਪੈ ਰਿਹਾ ਸੀ।
ਪ੍ਰਭਾਵ ਪੈਂਦਾ ਹੈ, ਪ੍ਰਭਾਵ ਪੈਂਦਾ।
ਹਨਾ?
AMRITPAL SINGH MEHRON ਨੇ ਜਿਹਨੂੰ ਜਿਹਨੂੰ ਵਾਰਨਿੰਗ ਦਿੱਤੀ ਸੀ, ਉਹਨਾਂ ਨੇ ਆ ਕੇ ਸੋਸ਼ਲ ਮੀਡੀਆ ਤੇ ਆ ਕੇ ਮਾਫੀ ਵੀ ਮੰਗ ਕੇ ਵੀਡੀਓ ਪਾਤੀ ਹੋਈ ਆ ਕਿ ਅਸੀਂ ਅੱਗੇ ਤੋਂ ਇਦਾਂ ਦੀ ਵੀਡੀਓ ਨਹੀਂ ਪਾਵਾਂਗੇ।
ਐਸਾ ਕੰਮ ਕਰਾਂਗੇ, ਜਿੰਨੀ ਕਮਾਈ ਤੁਸੀਂ YouTube Facebook ਤੋਂ ਕੀਤੀ ਆ ਉਹ ਤੇ ਉਦੋਂ ਦੁੱਗਣੇ ਪੈਸੇ ਤੁਹਾਡੇ ਪਰਿਵਾਰ ਰਿਸ਼ਤੇਦਾਰਾਂ ਤੋਂ ਜੇ ਵਿਆਜਾਂ ਤੋਂ ਫੜ ਫੜ ਕੇ ਨਾ ਤੁਹਾਡੇ ਇਲਾਜਾਂ ਤੇ ਲਾਏ ਤੇ ਸਾਡਾ ਨਾਂ ਬਦਲ ਦਿਓ। ਤੇ ਮੈਂ ਇਹ ਗੱਲ ਕਹਿੰਦਾ ਵੀ ਧੌਣ ਹਾਜ਼ਰ ਆ।
ਤੇ ਮੇਰੇ ਨਾ ਦਿਮਾਗ ਤੇ ਮੇਰੇ ਤੇ ਟੈਨਸ਼ਨ ਪਈ ਨਾ ਸਵੇਰ ਦੀ, ਫੋਨ ਸੁਣ ਸੁਣ ਕੇ ਮੇਰਾ ਦਿਮਾਗ ਖਰਾਬ ਹੋ ਗਿਆ ਮੈਂ।
ਤਾਂ ਬਾਬਾ ਜੀ, ਗਾਂਹ ਕੋਈ ਗਾਲ ਵਾਲੀ ਵੀਡੀਓ ਬਾਬਾ ਜੀ ਨਹੀਂ ਪਾਉਂਦਾ।
कि हम गलत नहीं हैं। आप लोग गलत समझ रहे हैं हमें, हम गलत नहीं हैं। हमारे नाम पर फेम मत लीजिए, हमें गलत मत कीजिए।
ਤੇ ਕਾਫੀ ਜਾਣੇ ਇਨਫਲੂਐਂਸਰ ਵੀਡੀਓ ਡਿਲੀਟ ਵੀ ਮਾਰ ਚੁੱਕੇ ਨੇ ਆਪਣੀਆਂ ਪੁਰਾਣੀਆਂ, ਜਿਨ੍ਹਾਂ ਨੇ ਗਲਤ ਬਣਾਈਆਂ ਸੀ।
ਵੈਦਾਂ ਦੀਆਂ ਮਰਦਾਨਾ ਕਮਜ਼ੋਰੀ ਵਗੈਰਾ ਮੈਨੂੰ ਕਹਿਣ ਲੱਗਿਆ ਸ਼ਰਮ ਆਉਂਦੀ ਆ ਜਦੋਂ ਉਹ ਜਿਹੀਆਂ ਮਸ਼ਹੂਰੀਆਂ ਕਰਦੀਆਂ, ਮੈਨੂੰ ਸਮਝ ਨਹੀਂ ਆਉਂਦੀ। ਮੈਂ ਤੇ ਇਸ ਗੱਲ ਤੋਂ ਵੀ ਹੈਰਾਨ ਆ ਕਿ ਇਹਨਾਂ ਦੇ ਮਾਪਿਓ ਕਿੱਥੇ ਨੇ। ਇਹ ਤੇ ਮਾਫ ਕਰਨਾ, ਮੈਂ ਜਿਹੜਾ ਸ਼ਬਦ ਵਰਤਣ ਲੱਗਾ।
ਪਰ ਉਦੋਂ ਮਾਫੀ ਮੰਗ ਲਈ ਸੀ ਨਾ ਸਰ ਜੀ, ਮਾਫ਼ੀ ਮੰਗ ਲਈ
ਸਿਕਿਉਰਿਟੀ ਮਿਲਣ ਤੋਂ ਬਾਅਦ ਤਾਂ ਕੁੜੀ ਦਾ ਬੋਲਣ ਦਾ ਰਵੱਈਆ ਹੀ ਚੇਂਜ ਹੋ ਗਿਆ।
ਇਹ ਤੁਹਾਡੇ ਸਿੱਖਾਂ ਨੇ ਸਾਨੂੰ ਬੇਇੱਜ਼ਤੀ ਕਰਾਤਾ, ਆਪਣੀ ਭੈਣ ਕਹਿ ਕੇ ਥਾਣਿਆਂ 'ਚ ਘੁਮਾਤਾ ਹੈ। ਹੁਣ ਇਸ ਤੋਂ ਵੱਡੀ ਕੀ ਗੱਲ ਹੋਊਗੀ?
शक्ल देखो कितनी भोली है, लेकिन अंदर से लोमड़ी है।
ਕਮਲ ਕੌਰ ਦੀ ਹੱਤਿਆ ਤੋਂ ਬਾਅਦ ਸੋਸ਼ਲ ਮੀਡੀਆ ਤੇ ਗੰਦ ਹਟ ਗਿਆ ਵਾ ਜਾਂ ਨਹੀਂ?
ਇਦਾਂ ਜ਼ਿਆਦਾ ਵੱਧ ਰਹੀ ਹੈ ਜੀ।
ਜ਼ਿਆਦਾ ਵੱਧ ਗਈ ਹੈ?
ਜ਼ਿਆਦਾ ਵਧਣੀ ਹੈ, ਕਿਉਂਕਿ ਪੰਜਾਬ ਪੁਲਿਸ ਜਿਹੜੀ ਆ ਉਹਨੇ ਸਿਕਿਉਰਿਟੀ ਦੇ ਦੇਣੀ ਇਹਨਾਂ ਨੂੰ ਐਸਐਸਪੀ ਨੇ ਤੇ ਜੇ ਸਿਕਿਉਰਿਟੀ ਮਿਲ ਗਈ ਇਹਨਾਂ ਨੇ ਮਾਰਨੀਆਂ ਬੁੰਡ ਨੂੰ ਅੱਡੀਆਂ।
ਜੀ।
ਇਹਨਾਂ ਜਿਹੜੇ ਮਾੜਾ ਮੋਟਾ ਡਰ ਪਿਆ ਸੀ ਉਹ ਵੀ ਮੁੱਕ ਜਾਣਾ ਇਹਨਾਂ ਦਾ।
ਨਹੀਂ, ਅੰਮ੍ਰਿਤਸਰ ਤੋਂ ਸਿਕਿਉਰਿਟੀ ਮਿਲੀ, ਅੱਜ ਹੀ ਦੀ ਖਬਰ ਹੀ ਹੈ ਸ਼ਾਇਦ।
ਕਿਹਨੂੰ ਮਿਲੀ?
ਵੈਸੇ ਤੁਸੀਂ ਦੇਖੋ, ਹੁਣ ਸਿਕਿਉਰਿਟੀ ਦੇਤੀ ਆ, ਸਿਕਿਉਰਿਟੀ ਨਾਲੋਂ ਕੁਝ ਵੀ ਕਰ ਸਕਦੇ ਆ ਹਨਾ। ਇਦਾਂ ਹੋਰ ਲੋਕੀ ਵੀ ਉਛਲਣਗੇ ਕਿ ਸਾਨੂੰ ਵੀ ਸਿਕਿਉਰਿਟੀ ਮਿਲ ਜੂਗੀ ਇਦਾਂ ਹਨਾ, ਮਤਲਬ ਕਿ ਗਾਰਡ ਮਿਲ ਜਾਣਗੇ, ਮਤਲਬ ਇਦਾਂ ਹੋਰ ਪਪੂਲਰ ਹੋਣਗੇ ਇਹ, ਇਹਨਾਂ ਨੂੰ ਜ਼ਿਆਦਾ ਬੜਾਵਾ ਦਿੱਤਾ ਜਾਊਗਾ। ਗੱਲ ਤਾਂ ਸਹੀ ਆ। ਦੇਖੋ ਕਿੰਨੀ ਸੋਚਣ ਵਾਲੀ ਗੱਲ ਹੈ, ਜਿਸ ਦੀ ਹੱਤਿਆ ਹੋਈ ਉਸ ਦੇ ਸੋਸ਼ਲ ਮੀਡੀਆ ਅਕਾਊਂਟ ਤੇ 50,000 ਫੋਲੋਅਰ ਵੱਧ ਜਾਂਦਾ ਉਸ ਦੇ ਮਰਨ ਤੋਂ ਬਾਅਦ ਹੀ। ਮਤਲਬ ਕਿ ਉਹ ਗੰਦ ਫੈਲਾਉਂਦੀ ਸੀ, ਇੱਕ ਪਾਸੇ ਸਾਰਿਆਂ ਨੇ ਅਗਰੀ ਕਰਤਾ ਵਾ, ਬਟ ਫਿਰ ਵੀ 50,000 ਬੰਦੇ ਉਹ ਕਿਹੜੇ ਨੇ ਜਿਹੜੇ ਉਹਨੂੰ ਫੋਲੋ ਕਰ ਬੈਠੇ? ਜੇ ਆਪਾਂ ਫੋਲੋਅਰ ਕੱਢ ਕੇ ਦੇਖੀਏ ਤਾਂ ਜ਼ਿਆਦਾਤਰ ਲੋਕ ਪੰਜਾਬੀ ਹੀ ਨਜ਼ਰ ਆਉਂਦੇ ਨੇ, ਮਤਲਬ ਫਿਰ ਇਹ ਲੋਕ ਵੀ ਓਨੇ ਹੀ ਗੁਨਾਹਗਾਰ ਨੇ। ਤੇ AMRITPAL SINGH MEHRON ਦੇ ਸਾਰੇ ਸੋਸ਼ਲ ਮੀਡੀਆ ਅਕਾਊਂਟ ਬੈਨ ਕਰ ਦਿੱਤੇ ਗਏ ਨੇ। ਦੀਪਿਕਾ ਲੂਥਰਾ ਨੇ ਵੀ ਆਪਣਾ ਅਕਾਊਂਟ ਡਿਲੀਟ ਕਰਤਾ ਹੋਇਆ ਵਾ ਇੰਸਟਾਗ੍ਰਾਮ ਤੋਂ। ਦੀਪਿਕਾ ਲੂਥਰਾ ਤੇ ਪ੍ਰੀਤ ਜੱਟੀ ਨੇ ਸਰਕਾਰ ਕੋਲੋਂ ਸਿਕਿਉਰਿਟੀ ਦੀ ਮੰਗ ਕੀਤੀ ਹੈ ਕਿ ਸਾਡੀ ਜਾਨ ਨੂੰ ਖਤਰਾ ਹੈ, ਸਾਨੂੰ ਧਮਕੀਆਂ ਮਿਲ ਰਹੀਆਂ ਨੇ, ਅਨਨੋਨ ਨੰਬਰ ਤੋਂ ਫੋਨ ਆ ਰਹੇ ਨੇ।
ਸੋ ਮੈਨੂੰ ਸਿਕਿਉਰਿਟੀ ਚਾਹੀਦੀ ਆ, ਕਿਉਂਕਿ ਆਪਣੀ ਸੇਫਟੀ ਲਈ ਹਰ ਇੱਕ ਨੂੰ ਸਿਕਿਉਰਿਟੀ ਚਾਹੀਦੀ ਹੁੰਦੀ ਆ।
ਇਸ ਤੋਂ ਬਾਅਦ ਸਰਕਾਰ ਨੇ ਦੀਪਿਕਾ ਲੂਥਰਾ ਨੂੰ ਵੀ ਸਿਕਿਉਰਿਟੀ ਦੇ ਦਿੱਤੀ ਹੋਈ ਆ। ਬਹੁਤ ਜਾਣੇ AMRITPAL SINGH MEHRON ਦੇ ਖਿਲਾਫ ਵੀ ਨੇ,
ਪਰ ਨਿਹੱਥੇ ਤੇ ਕਦੇ ਵੀ ਖਾਲਸਾ ਵਾਰ ਨਹੀਂ ਕਰਦਾ, ਇਹਦਾ ਵੀ ਧਿਆਨ ਰੱਖਣਾ ਚਾਹੀਦਾ।
ਤੇ ਬਹੁਤ ਜਾਣੇ ਸਪੋਰਟ ਵਿੱਚ ਵੀ ਨੇ।
ਜਦੋਂ ਹੁਣ ਭਾਈ ਮਹਿਰੋਂ ਦੇ ਫਾਦਰ ਦਾ ਕੀ ਕਸੂਰ ਸੀ? ਉਹਦੀ ਭੈਣ ਨੂੰ ਜਾ ਕੇ ਵਿਆਹੀ ਵਰੀ ਨੂੰ ਸਹੁਰੇ ਘਰੇ ਤੋਂ ਚੱਕ ਲਿਆਏ ਹੋ, ਹੁਣ ਕੱਲ ਨੂੰ ਕੀ ਬਣੇਗਾ ਉਹ?
ਅੱਛਾ, ਲੜਾਈ ਕਿਹੜੀ
ਰਾਤ ਨੂੰ ਤੁਸੀਂ ਮੇਰੀ ਇਮੇਜਿਨ ਕਰੋ, ਕਿਸੇ ਭੈਣ ਨੂੰ ਰਾਤ ਥਾਣੇ ਰਖਾਣਾ, ਇਮੇਜਿਨ ਕਰਕੇ ਵੇਖੋ ਸ਼ੁਕਲਾ ਸਾਹਿਬ, ਆਪਾਂ ਦੋਨੋਂ ਹੀ ਕਰੀਏ ਇਮੇਜਿਨ ਕਿ ਸਾਡੀ ਭੈਣ ਨੂੰ ਚੱਕ ਕੇ ਥਾਣੇ ਰੱਖਿਆ ਗਿਆ, ਕੀ ਬਣੇਗਾ ਬੰਦਾ?
ਦੇਖੋ, ਸੋਸ਼ਲ ਮੀਡੀਆ ਤੇ ਗੰਦ ਤਾਂ ਬਹੁਤ ਜ਼ਿਆਦਾ ਪੈ ਗਿਆ ਹੋਇਆ ਸੀ, ਪਿਆ ਹੋਇਆ ਵਾ, ਇਹ ਗੱਲ ਤਾਂ ਸੱਚ ਹੈ, ਇਹਨੂੰ ਅਸੀਂ ਨਕਾਰ ਨਹੀਂ ਸਕਦੇ ਵੀ ਇਹ ਝੂਠ ਹੈ। ਹਰ ਕਿਸੇ ਨੂੰ ਅਧਿਕਾਰ ਹੈ ਵੀਡੀਓ ਪਾਉਣ ਦਾ, ਬਟ ਐਕਚੁਅਲ 'ਚ ਉਹ ਗੰਦ ਹੀ ਪਾ ਰਹੇ ਸੀ। ਮਤਲਬ ਜਿਹੜੀ ਕੁੜੀਆਂ ਜਾਣ ਜਾਣ ਕੇ ਅੰਗ ਪ੍ਰਦਰਸ਼ਨ ਕਰ ਰਹੀਆਂ ਨੇ, ਅਸ਼ਲੀਲਤਾ ਫੈਲਾ ਰਹੀਆਂ ਨੇ, ਹਨਾ, ਉਸ ਤੇ ਕਮੈਂਟ ਸੈਕਸ਼ਨ ਵੀ ਜੇ ਆਪਾਂ ਖੋਲਦੇ ਆ ਤੇ ਗਾਲਾਂ ਹੀ ਹੁੰਦੀਆਂ ਨੇ, ਤੇ ਇਹਨਾਂ ਨੂੰ ਫਰਕ ਹੀ ਨਹੀਂ ਪੈਂਦਾ ਕੋਈ। ਇਹਨਾਂ ਨੂੰ ਪਤਾ ਵੀ ਹੁੰਦਾ ਵਾ ਕਿ ਲੋਕ ਕਮੈਂਟ ਕਰ ਰਹੇ ਨੇ, ਗਾਲਾਂ ਕੱਢ ਰਹੇ ਨੇ, ਬਟ ਇਹਨਾਂ ਨੂੰ ਦਿਖਦਾ ਵਾ ਕਿ ਲੱਖਾਂ ਲੋਕਾਂ ਤੱਕ ਸਾਡੀ ਵੀਡੀਓ ਗਈ, ਅਸੀਂ ਵਾਇਰਲ ਹੋ ਰਹੇ ਹਾਂ। ਹੁਣ ਸੋਚਣ ਵਾਲੀ ਗੱਲ ਇਹ ਆ, amritpalsinghmehron ਨੇ ਆਵਾਜ਼ ਚੱਕੀ ਜਿਹੜੇ ਗੰਦ ਫੈਲਾਉਂਦੇ ਸੀ ਉਹਨਾਂ ਦੇ ਖਿਲਾਫ, ਤੇ ਜਿਹੜੇ ਵਲਗੈਰਿਟੀ ਤੇ ਗੰਦ ਫੈਲਾ ਰਹੇ ਸੀ ਤੇ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਜਾ ਰਹੀਆਂ ਨੇ। ਬਾਕੀ ਵੀਡੀਓ ਤੇ ਚੱਲਦੇ ਮੈਨੂੰ ਇੱਕ ਗੱਲ ਯਾਦ ਆ ਗਈ, ਜਦੋਂ IPL ਚੱਲ ਰਹੀ ਸੀ, ਪੰਜਾਬੀ ਸਿੰਗਰ ਕੈਂਬੀ ਨੇ ਸੋਸ਼ਲ ਮੀਡੀਆ ਤੇ ਇੱਕ ਰੀਲ ਪਾਈ ਸੀ ਕਿ ਜੇਕਰ ਪੰਜਾਬ ਕਿੰਗਸ, ਪੰਜਾਬ ਦੀ ਟੀਮ ਹਾਰਦੀ ਆ ਤੇ RCB ਜਿੱਤਦੀ ਆ, ਮੈਂ ਨੰਗਾ ਹੋ ਕੇ ਸੋਸ਼ਲ ਮੀਡੀਆ ਤੇ ਵੀਡੀਓ ਅਪਲੋਡ ਕਰੂੰਗਾ।
ਤੇ 10 MLA ਸਾਹਿਬਾਨ ਤੇ ਸੋਹਣੀ ਏਜੰਟਾਂ ਦੀ ਟੀਮ ਨੂੰ ਹਰਾ ਦੇਵੇ, ਜੋ ਕਿ ਹੋਣਾ ਨਹੀਂ। ਜੇ ਉਹਨਾਂ ਦਮ ਰੱਖਦੀ ਆ, ਜੇ ਉਹ ਹਰਾ ਦੇਵੇ, ਮੈਂ ਨੰਗਾ ਹੋ ਕੇ ਨੱਚ ਕੇ ਵੀਡੀਓ ਬਣਾਉਂਗਾ।
ਤੇ ਤੁਹਾਨੂੰ ਪਤਾ ਹੀ ਆ ਕੌਣ ਟੀਮ, ਤੇ ਤੁਹਾਨੂੰ ਪਤਾ ਹੀ ਆ ਕਿਹੜੀ ਟੀਮ ਜਿੱਤੀ। ਉਸ ਤੋਂ ਬਾਅਦ ਕਾਫੀ ਲੋਕਾਂ ਨੇ ਕਮੈਂਟ ਮਾਰਨੇ ਸ਼ੁਰੂ ਕਰਤੇ ਵੀ ਤੂੰ ਹੁਣ ਵੀਡੀਓ ਪਾ, ਹੁਣ ਤਾਂ ਮਤਲਬ ਕੰਮ ਪੁੱਠਾ ਪੈ ਗਿਆ ਵਾ। ਤੇ ਹਜੇ 2 ਦਿਨ ਹੀ ਹੋਏ ਨੇ, ਕੈਂਬੀ ਨੇ ਵੀਡੀਓ ਪੋਸਟ ਕਰ ਦਿੱਤੀ ਹੋਈ ਆ ਬਿਨਾਂ ਕੱਪੜਿਆਂ ਦੇ। ਉਹ ਜਿਵੇਂ ਪੀਕੇ ਫਿਲਮ ਵਾਲਾ ਅਮੀਰ ਖਾਨ ਨਹੀਂ ਹੈਗਾ, ਉਹਨੇ ਅੱਗੇ ਰੇਡੀਓ ਰੱਖਿਆ ਹੁੰਦਾ ਵਾ, ਉਦਾਂ ਹੀ ਸੇਮ ਪੋਸਟ, ਮਤਲਬ ਉਹਨੇ ਗਾਣਾ ਬਣਾ ਕੇ, ਪਤਾ ਨਹੀਂ ਸ਼ਾਇਦ ਗਾਣੇ ਦੇ ਵਿੱਚ ਕੋਈ ਕਲਿੱਪ ਆ, ਉਦਾਂ ਦੀ ਕੋਈ ਵੀਡੀਓ ਪੋਸਟ ਕੀਤੀ ਆ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ। ਮੈਂ ਤਾਂ ਇਹ ਸੋਚ ਰਿਹਾ ਵਾਂ ਕਿਤੇ ਕੈਂਬੀ ਨੂੰ ਨਾ ਹੁਣ ਧਮਕੀਆਂ ਆਉਣ ਲੱਗ ਜਾਣ। ਵੈਸੇ ਇੱਕ ਗੱਲ ਤਾਂ ਸੱਚ ਆ ਕਿ ਲੋਕਾਂ ਦੀ ਮੱਤ ਸੱਚੀ ਹੋਈ ਵੱਜੀ ਪਈ ਆ, ਕਿਉਂਕਿ ਮੈਨੂੰ ਨਹੀਂ ਸਮਝ ਆਉਂਦੀ ਆ ਜਿਹੜੇ ਵੀ ਰੀਲਾਂ ਰੂਲਾਂ ਬਣਾਉਂਦੇ ਨੇ ਲੱਤਾਂ ਲੰਮੀਆਂ ਕਰਕੇ, ਇਹਨਾਂ ਨੂੰ ਕਿਸ ਗੱਲੋਂ ਸਨਮਾਨਿਤ ਕੀਤਾ ਜਾਂਦਾ ਵਾ ਕਿ ਇਹ ਲੱਤਾਂ ਲੰਮੀਆਂ ਕਰਕੇ ਵੀਡੀਓ ਪੋਸਟ ਕਰਦੇ ਨੇ? ਮਤਲਬ ਕਿ ਆਪਣੇ ਰੋਲ ਮਾਡਲ ਕਿਹੜੇ ਚੁਣ ਰਹੇ ਨੇ ਬੇਵਕੂਫ ਲੋਕ? ਆਪਣੇ ਪਿੰਡ ਵਿੱਚ ਕਿਸੇ ਫੌਜੀ ਵੀਰ ਨੂੰ ਹੀ ਸਨਮਾਨਿਤ ਕਰ ਦਿੰਦੇ, ਉਹੀ ਬਹੁਤ ਵੱਡੀ ਗੱਲ ਸੀ। ਬਟ ਨਹੀਂ, ਆਪਾਂ ਤਾਂ ਰੀਲਾਂ ਵਾਲਿਆਂ ਨੂੰ ਸਨਮਾਨਿਤ ਕਰਨਾ ਵਾ, ਜਿਵੇਂ ਵੱਡੀ ਜੰਗ ਜਿੱਤੀ ਹੁੰਦੀ ਇਹਨਾਂ ਨੇ। ਬਾਕੀ ਦੀਪ ਸਿੱਧੂ ਬਾਈ ਤਾਂ ਸਹੀ ਕਹਿ ਗਿਆ ਸੀ।
ਯਾਰ ਕਮਾਲ ਦਾ ਦੇਸ਼ ਆ ਹਿੰਦੁਸਤਾਨ ਇਹ, ਇੱਥੇ ਸਮਝ ਹੀ ਨਹੀਂ ਆਉਂਦੀ ਕਿਸੇ ਨੂੰ ਕਿਸੇ ਗੱਲ ਦੀ।
ਬਾਕੀ ਕਮਲ ਕੌਰ ਕੰਚਨ ਕੁਮਾਰੀ ਦੀ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ।
ਮੇਰੀ ਲਾਈਵ ਵੱਧ ਤੋਂ ਵੱਧ ਲੋਕੀ ਦੇਖਣ ਕਿ ਕਮਲ ਮਰੀ ਨਹੀਂ ਹਲੇ ਤੱਕ, ਜਿਉਂਦੀ ਆ। ਆਪਣਾ ਫੋਨ ਜਦੋਂ ਫੋਨ ਚਲਾਇਆ, ਨੈਟ ਔਨ ਕੀਤਾ ਕਿ ਆ ਤਾਂ ਮੈਨੂੰ ਜਿਉਂਦੇ ਜੀ ਮਾਰਦਾ ਪਿਆ, ਕੌਣ ਇਹ? ਮੈਂ ਐਡਮਿਟ ਸੀਗੀ ਹਸਪੀਟਲ 'ਚ।
ਐਕਚੁਅਲ 'ਚ ਇਹ ਵੀਡੀਓ ਬਹੁਤ ਪੁਰਾਣੀ ਹੈਗੀ ਆ, ਜੋ ਕਿ ਇਹਨੇ ਕੋਈ ਪ੍ਰੈਂਕ ਪ੍ਰੂੰਕ ਕੀਤਾ ਹੋਊਗਾ ਪਹਿਲੇ ਸੋਸ਼ਲ ਮੀਡੀਆ ਤੇ, ਤੇ ਇਹ ਕਈ ਪੇਜਾਂ ਵਾਲੇ ਰੀਪੋਸਟ ਕਰ ਰਹੇ ਨੇ, ਤੇ ਇਹ ਫੇਕ ਹੈਗੀ ਆ ਨਿਊਜ਼। ਸੋ ਫੇਕ ਨਿਊਜ਼ਾਂ ਤੋਂ ਬਚ ਕੇ ਰਹੋ, ਅਵੇਅਰ ਰਹੋ। ਬਾਕੀ ਮੈਂ ਤਾਂ ਸਾਰਿਆਂ ਨੂੰ ਇਹੀ ਕਹੂੰਗਾ, ਜੇ ਤੁਹਾਡੇ ਮੂਹਰੇ ਕੋਈ ਵੀ ਇਦਾਂ ਦੀ ਵੀਡੀਓ ਆਉਂਦੀ ਹੈ ਜਿਹਦੇ ਵਿੱਚ ਤੁਹਾਨੂੰ ਲੱਗਦਾ ਵਾ ਕਿ ਇਹਨੇ ਵੀਡੀਓ ਸਹੀ ਨਹੀਂ ਬਣਾਈ, ਇਹ ਗਲਤ ਤਰੀਕੇ ਨਾਲ ਅੰਗ ਪ੍ਰਦਰਸ਼ਨ ਕਰ ਰਹੀ ਹੈ, ਤੇ ਸਿੱਧਾ ਤੁਸੀਂ ਉਹ ਵੀਡੀਓ ਨੂੰ ਰਿਪੋਰਟ ਕਰੋ, ਹਨਾ, ਸ਼ੇਅਰ ਨਾ ਕਰੋ। ਸਿੱਧੀ ਜਿਹੀ ਗੱਲ ਆ, ਰਿਪੋਰਟ ਕਰ ਦਿਓ ਜਿੰਨਾ ਹੋ ਸਕਦਾ, ਕਿਉਂਕਿ ਜਿੰਨਾ ਤੁਸੀਂ ਇਗਨੋਰ ਕਰੋਗੇ, ਰਿਪੋਰਟ ਕਰੋਗੇ, ਓਨਾ ਹੀ ਉਹ ਲਾਈਨ ਤੇ ਆਓਗੇ। ਜਿੰਨਾ ਸਿਰ ਤੇ ਚੜਾਓਗੇ, ਫਿਰ ਤੁਹਾਨੂੰ ਪਤਾ ਕੰਮ ਹੋਰ ਬੱਤਰ ਹੁੰਦੇ ਜਾਣੇ ਆ। ਸਾਰਿਆਂ ਨੂੰ ਸੋਸ਼ਲ ਮੀਡੀਆ ਤੇ ਪਿਆ ਹੋਇਆ ਗੰਦ ਨਜ਼ਰ ਆ ਰਿਹਾ ਵਾ, ਗੰਦੀਆਂ ਪ੍ਰੋਫਾਈਲਾਂ ਦਿਖ ਰਹੀਆਂ ਨੇ, ਕੌਣ ਗੰਦ ਪਾ ਰਿਹਾ ਕੌਣ ਨਹੀਂ। ਬਟ ਕਿਸੇ ਨੂੰ ਇਹ ਕਿਉਂ ਨਹੀਂ ਦਿਖ ਰਿਹਾ ਕਿ ਜਿਹੜੇ ਗਰੀਬ ਪਰਿਵਾਰ ਨੇ, ਸਿੱਖ ਪਰਿਵਾਰ ਨੇ, ਹਨਾ, ਕਿੱਦਾਂ ਉਹਨਾਂ ਦੀ ਘਰ ਦਾ ਗੁਜ਼ਾਰਾ ਬੜਾ ਔਖਾ ਚੱਲ ਰਿਹਾ ਵਾ, ਗਰਮੀਆਂ ਦਾ ਟਾਈਮ ਆ, ਉਤੋਂ ਕੋਈ ਮਤਲਬ ਕਿ ਬਹੁਤ ਔਖਾ ਗੁਜ਼ਾਰਾ ਚੱਲਦਾ ਵਾ। ਕਿਸੇ ਨੂੰ ਉਹ ਗਰੀਬ ਪਰਿਵਾਰ ਕਿਉਂ ਨਹੀਂ ਨਜ਼ਰ ਆਉਂਦੇ ਕਿ ਅਸੀਂ ਉਹਨਾਂ ਦੀ ਮਦਦ ਕਰੀਏ, ਇੱਕ ਦੂਜੇ ਦੀ ਬਾਂਹ ਫੜੀਏ? ਗਰੀਬ ਪਰਿਵਾਰ ਨੇ, ਉਹਨਾਂ ਦੀ ਮਦਦ ਕਰਨੀ ਕਿਹਨੇ ਕਰਨੀ ਹੈ?
76 ਸਾਲ ਦੀ। ਵਾਹਿਗੁਰੂ ਵਾਹਿਗੁਰੂ। ਸਾਨੂੰ ਕੋਈ ਨਹੀਂ ਪੁੱਛਦਾ। ਅਸੀਂ ਵੱਡੇ ਵੱਡੇ ਲੰਗਰ ਲਾ ਤੇ ਹਨਾ ਲੋਕਾਂ ਨੂੰ ਖਵਾਤਾ, ਪਰ ਆਪਣੇ ਸਾਡੇ ਬਾਬੇ ਹੈ ਆ ਬੁੱਢੇ ਬੁੱਢੇ ਹੱਥ ਹੋ ਗਏ ਆ।
ਮੈਨੂੰ ਦਰਦਾਂ ਵਾਲਾ ਦੇਸ ਆਵਾਜ਼ਾਂ ਮਾਰਦਾ।
ਦਸਤਾਰਾਂ ਕਿੰਨੀਆਂ ਮੈਂ ਕਿਹਾ?
ਇੱਕ ਹੀ ਇਹ ਵੀ ਡਾਕਟਰ ਸਾਹਿਬ ਨੇ ਦਿੱਤੀ ਸੀ।
ਇਹ ਇੱਕੋ ਹੀ ਹੈ ਦਸਤਾਰ। ਧੰਨ ਗੁਰੂ ਰਾਮਦਾਸ, ਇਹ ਸਾਡੇ ਸਿੱਖਾਂ ਦੇ ਹਾਲ ਆ।
ਕਿ ਤੁਹਾਨੂੰ ਸਾਰਿਆਂ ਨੂੰ ਇਹ ਨਹੀਂ ਲੱਗਦਾ ਕਿ ਆਹ ਚੀਜ਼ ਵੱਲ ਵੀ ਧਿਆਨ ਦੇਣਾ ਚਾਹੀਦਾ ਵਾ? ਦੇਖੋ, ਜਿਹੜਾ ਬੰਦਾ ਤਾਂ ਕਿਰਤ ਕਰ ਰਿਹਾ ਵਾ, ਘੱਟੋ ਘੱਟ ਉਹਨੂੰ ਤਾਂ ਅਪਰੀਸ਼ੀਏਟ ਕਰੋ, ਉਹ ਤੋਂ ਸਮਾਨ ਲੈ ਲਿਆ ਕਰੋ। ਫਿਰ ਜਦੋਂ ਉਹ ਮੰਗਣ ਲੱਗ ਜੇ, ਚੋਰੀ ਚੋਰੀ ਕਰਨ ਲੱਗ ਜੇ ਜਾਂ ਗਲਤ ਕੰਮਾਂ 'ਚ ਪੈ ਜੇ, ਫਿਰ ਤੁਹਾਨੂੰ ਮਿੰਟ 'ਚ ਉਹ ਬੰਦਾ ਦੇਖ ਜਾਣਾ ਵਾ, ਹਨਾ, ਵੀ ਤੂੰ ਆਹ ਕੰਮ ਕਿਉਂ ਕਰ ਰਿਹਾ। ਉਹਨੂੰ ਮਿੰਟ 'ਚ ਲੋਕਾਂ ਨੇ ਫੋਕਸ ਕਰ ਲੈਣਾ ਵਾ, ਹਾਂ ਵੀ ਇਹ ਗਲਤ ਕੰਮ ਕਰ ਰਿਹਾ ਵਾ। ਯਾਰ, ਜਦੋਂ ਚੰਗਾ ਕਰ ਰਿਹਾ ਸੀ ਉਦੋਂ ਕਿਉਂ ਨਹੀਂ ਕਿਸੇ ਨੂੰ ਕੋਈ ਦਿਖਦਾ? ਸੋ ਇਹ ਗੱਲ ਬੜੀ ਹੀ ਡੀਪ ਸੋਚਣ ਵਾਲੀ ਆ। ਬਾਕੀ ਅੱਜ ਦੀ ਵੀਡੀਓ ਇੰਨੀ ਸੀ। ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਲਾਈਕ ਜਰੂਰ ਕਰ ਦਿਓ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ। ਚੈਨਲ ਤੇ ਨਵੇਂ ਹੋ ਸਬਸਕ੍ਰਾਈਬ ਜਰੂਰ ਕਰ ਦਿਓ। ਮਿਲਦੇ ਹਾਂ ਨੈਕਸਟ ਵੀਡੀਓ। ਚੰਗਾ ਜੀ, ਸਤਿ ਸ਼੍ਰੀ ਅਕਾਲ।